ਸਾਡੇ ਦਰਮਿਆਨ ਆ ਗਏ, ਬਹੁਤ ਬਹੁਤ ਧੰਨਵਾਦ, ਦਿਲੋਂ ਦੁਆਵਾਂ ਨੇ। ਬਿੰਦਰ ਸਿੰਘ ਜੀ ਸਾਡੇ ਦਰਮਿਆਨ ਪੁੱਜੇ, ਸਮੇਂ ਚੋਂ ਸਮਾਂ ਕੱਢਿਆ। ਗੱਲਾਂ ਕਹਿੰਦੇ ਲੱਗੀਆਂ ਪਈਆਂ ਨੇ ਟਿਕਾਣੇ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਬਹੁਤ ਬਹੁਤ ਧੰਨਵਾਦ, ਦਿਲੋਂ ਦੁਆਵਾਂ ਨੇ। ਸਰਦਾਰ ਕੰਵਰਜੀਤ ਸਿੰਘ ਜੀ ਰੋਜੀ ਬਰਕੰਦੀ ਐਕਸ MLA, ਉਹਨਾਂ ਦੇ ਪੀ ਏ ਬਿੰਦਰ ਸਿੰਘ ਜੀ ਸਾਡੇ ਦਰਮਿਆਨ ਆਏ ਨੇ। ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਸਾਡੇ ਨਿੱਕੇ ਜਿਹੇ ਸੱਦੇ ਤੇ ਆਏ ਆ ਸਾਡੇ। ਟੀਮਾਂ ਆਉਣ ਦੀਆਂ, ਟੀਮਾਂ ਨਹੀਂ ਆਉਂਦੀਆਂ। ਭਿੰਡਰ ਕਲਾਂ। ਬਹੁਤ ਬਹੁਤ ਧੰਨਵਾਦ।
ਫਾਈਨਲ ਵਾਲੀਆਂ ਦੋਵੇਂ ਟੀਮਾਂ ਆ ਗਈਆਂ ਭਰਾ ਬਣ ਕੇ, ਸੀਰਵਾਲੀ ਤੇ ਭਿੰਡਰ ਕਲਾਂ। ਸੀਰਵਾਲੀ ਦੀ ਟੀਮ ਪੁੱਜ ਗਈ ਹੈ, ਭਿੰਡਰ ਕਲਾਂ ਦੀ ਟੀਮ ਜਲਦੀ ਦੇ ਨਾਲ ਆ ਜੇ।
ਹੈਲੋ। ਕ੍ਰਿਸ਼ਨ, ਕਿੰਨੀਆਂ ਬਾਜਾਂ ਮਾਰੀਆਂ ਯਾਰ, ਇਹ ਗੱਲਾਂ ਚੰਗੀਆਂ? ਫਾਈਨਲ ਮੈਚ ਭਿੰਡਰ ਕਲਾਂ ਆ ਗਈ।
ਰੋਜੀ ਬਰਕੰਦੀ ਜੀ, ਸਾਬਕਾ MLA Muktsar, ਉਹਨਾਂ ਨੇ ਅੱਜ ਇੱਥੇ ਇਨਾਮ ਵੰਡ ਸਮਾਰੋਹ 'ਚ ਸ਼ਾਮਲ ਹੋਣਾ ਸੀ, ਪਰ ਕੋਈ ਜ਼ਰੂਰੀ ਮੀਟਿੰਗਾਂ ਜਲੰਧਰ, ਕਪੂਰਥਲਾ ਹੋਣ ਕਰਕੇ ਉਹ ਆਪ ਆ ਨਹੀਂ ਸਕੇ। ਸੋ ਉਹਨਾਂ ਨੇ ਆਪਣੇ ਇਸ ਕਮੇਟੀ ਨੂੰ ਮੈਸੇਜ ਲਾਤਾ ਸੀ ਕਿ ਮੇਰੀ ਮਜਬੂਰੀ ਹੈ, ਮੈਂ ਆ ਨਹੀਂ ਸਕਦਾ। ਉਹਨਾਂ ਨੇ ਉਹਨਾਂ ਦੇ ਆਪਣੇ ਪਰਸਨਲ ਅਸਿਸਟੈਂਟ ਸਰਦਾਰ ਬਿੰਦਰ ਸਿੰਘ ਜੀ ਗੋਨੇਆਣਾ ਤੇ ਸਾਡੇ ਮੁਕਤਸਰ ਗੁਰਦੁਆਰਾ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਇੱਥੇ ਪਹੁੰਚੇ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਬਰਕੰਦੀ ਸਾਹਿਬ ਦੀ ਉਹਨਾਂ ਦੇ ਨਾਲ ਹੈ। ਅਸੀਂ ਨਗਰ ਨਿਵਾਸੀ, ਨਗਰ ਪੰਚਾਇਤ ਤੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਸਾਰੇ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਬੜਾ ਕੀਮਤੀ ਸਮੇਂ ਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਤੇ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਦੇ ਵਿੱਚ ਹਾਜ਼ਰੀ ਲਵਾਈ ਹੈ। ਸਾਡੇ ਛੋਟੇ ਜਿਹੇ ਸੱਦੇ ਨੂੰ ਬਰਕੰਦੀ ਸਾਹਿਬ ਨੇ ਕਬੂਲ ਕੀਤਾ ਹੈ। ਸੋ ਮੈਂ ਦੁਬਾਰਾ ਫੇਰ ਬਰਕੰਦੀ ਸਾਹਿਬ ਦੀ ਸਾਰੀ ਟੀਮ ਨੂੰ ਜਿਹੜੀ ਇੱਥੇ ਪਹੁੰਚੀ ਹੈ, ਉਹਨਾਂ ਨੂੰ ਇਸ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਜੀ ਆਇਆਂ ਆਖਦਾ। ਬਹੁਤ ਬਹੁਤ ਧੰਨਵਾਦ ਬਰਕੰਦੀ ਸਾਹਿਬ ਦਾ ਜੀ, ਮਿਹਰਬਾਨੀ। ਖਿਡਾਰੀ ਲਾਈਨ ਅਪ ਕਰ ਲਓ, ਆਪਾਂ ਜਾਣ ਪਛਾਣ ਕਰਨੀ ਹੈ ਖਿਡਾਰੀਆਂ ਦਾ। ਸੋ ਕਮੈਂਟੇਟਰ ਨੂੰ ਬੇਨਤੀ ਹੈ ਕਿ ਉਹ ਸ਼ੁਰੂ ਕਰਨ ਆਪਣਾ ਕੰਮ।
ਹਾਂਜੀ, ਕੋਈ ਗੱਲ ਨਹੀਂ, ਦੋਨੇ ਟੀਮਾਂ ਲਾਈਨ ਅਪ ਹੋ ਜੀ, ਦੋਨੇ ਟੀਮਾਂ ਲਾਈਨ ਅਪ ਹੋ ਜਾਣ। ਖਿਡਾਰੀਆਂ ਦੇ ਨਾਲ ਜਿਹੜੀ ਜਾਣ ਪਛਾਣ ਕਰਾਈ ਜਾਵੇਗੀ। ਕਾਲਗੜੀਆ ਚੱਕ ਨੱਕ ਤੇ ਬਾਈ ਜੀ, ਕਰਦੇ ਸਿਫਤ ਬਾਈ ਜੀ।
ਸਾਡੇ ਰੋਜੀ ਬਰਕੰਦੀ ਜੀ ਦੇ ਐਕਸ MLA Binder Singh ji ਪਹੁੰਚੇ ਆ ਇੱਥੇ, ਦਿਲ ਦੀਆਂ ਗਹਿਰਾਈਆਂ ਚੋਂ ਅਸੀਂ ਧੰਨਵਾਦ ਕਰਦੇ ਹਾਂ। ਹੁਣ ਟੀਮਾਂ ਨਾਲ ਜਾਣ ਪਛਾਣ ਹੋਵੇਗੀ, ਉਸ ਤੋਂ ਬਾਅਦ ਮੈਚ ਸ਼ੁਰੂ ਕੀਤਾ ਜਾਵੇਗਾ। ਬਾਈ ਜੀ, ਰੋਜੀ ਬਰਕੰਦੀ ਜੀ ਦਾ ਬਹੁਤ ਵੱਡਾ ਦਿਲ ਆ ਜੀ। ਸਾਡੇ ਆਪਦੇ ਮੇਰੇ ਨਗਰ ਅਕਾਲਗੜ੍ਹ ਵੀ ਹਰ ਸਾਲ ਉਹਨਾਂ ਵੱਲੋਂ ਫੋਰਡ ਟਰੈਕਟਰ ਦਿੱਤੇ ਜਾਂਦੇ ਆ। ਵੱਡਾ ਦਿਲ ਆ ਬਾਈ ਦਾ।
ਹਾਂ, ਵਾਕਈ ਬਹੁਤ ਵੱਡਾ ਦਿਲ ਆ। ਇੱਕ ਝੋਟਾ ਬੰਦਾ ਸਾਡਾ ਬਾਈ, ਤੇ ਇੱਕ ਗੱਲ ਹੈ, ਕਬੱਡੀ ਨੂੰ ਪਿਆਰ ਵੀ ਬਹੁਤ ਕਰਦਾ ਹੈ। ਚਾਹੇ ਟਰੈਕਟਰ ਰੱਖ ਲੈਣ ਕਾਲਗੜ੍ਹ ਵਾਲੇ, ਚਾਹੇ ਬੁਲਟ ਰੱਖ ਲੈਣ ਕਾਲਗੜ੍ਹ ਵਾਲੇ, ਤੇ ਬਾਈ ਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਮਾਂ ਖੇਡ ਕਬੱਡੀ ਦੇ ਪ੍ਰਵੀਨ ਬਾਈ, ਬਹੁਤ ਵੱਡੀ ਦੇਣ ਆ। ਹਰ ਇੱਕ ਬੁਲਾਰਿਆਂ ਦਾ ਵੀ ਮਾਣ ਤਾਣ ਕਰਕੇ ਜਾਂਦੇ ਆ ਤੇ ਰੈਫਰੀਆਂ ਦਾ ਵੀ ਸ਼ੌਕ ਲਈ ਵੱਡਾ ਮਾਣ ਤਾਣ ਕਰਕੇ ਜਾਂਦੇ ਆ। ਅੱਜ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਐਕਸ MLA, ਉਹਨਾਂ ਦੇ ਪੀਏ ਸਾਡੇ ਜਨਾਬ ਸਰਦਾਰ ਬਿੰਦਰ ਸਿੰਘ ਜੀ ਆਏ ਆ ਤੇ ਖਿਡਾਰੀਆਂ ਨੂੰ ਦਿੰਦੇ ਆਸ਼ੀਰਵਾਦ। ਨਾਲ ਸਾਡਾ ਬਾਈ ਇਕਬਾਲ, ਨਾਲ ਹਰਨੇਕ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਨਾਲ ਜਿੰਨੀ ਵੀ ਮਿੱਤਰ ਮੰਡਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਗੁਰਨਾਮ ਸਿੰਘ ਜੀ, ਉਹਨਾਂ ਦੇ ਨਾਲ ਸਾਡਾ ਹਰਚੰਦ ਬਾਈ ਪ੍ਰਧਾਨ, ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ। ਇੱਕ ਸਨੈਪ ਹੋ ਰਹੀ ਹੈ, ਇੱਕ ਯਾਦਗਾਰੀ ਸਨੈਪ ਵੀ ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਨੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ।
ਮਾਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ। ਵੱਡੀਆਂ ਗੱਲਾਂ ਨੇ। ਅੱਜ ਬਾਹਮਣ ਵਾਲੇ ਦੀ ਧਰਤੀ ਆ, ਫਾਈਨਲ ਮੈਚ ਦੀ ਤਿਆਰੀ ਆ। ਸਾਡੇ ਬਿੰਦਰ ਸਿੰਘ ਜੀ ਵੀ ਇਹ ਪਹੁੰਚ ਚੁੱਕੇ ਆ, ਅਸੀਂ ਉੱਥੇ ਉਹਨਾਂ ਦਾ ਪਹੁੰਚਣ ਦੇਖ ਕੇ ਬਹੁਤ ਬਹੁਤ ਧੰਨਵਾਦ ਕਰਦੇ ਆ।
ਵਾਕਈ ਬਹੁਤ ਬਹੁਤ ਧੰਨਵਾਦ ਜੀ। ਇਹ ਦਿਲ ਤੋਂ ਬਿਨਾਂ ਕੁਝ ਨਹੀਂ ਦਿੱਤਾ ਜਾਂਦਾ, ਇਹ ਵੀ ਗੱਲ ਹੈ। ਇੱਕ ਬਾਈ ਦਾ ਬਹੁਤ